ਦੋਸਤੋ, ਮੇਰੇ ਹੱਥ ਦੇ ਵਿੱਚ ਨੇ ਸਭ ਤੋਂ ਤਾਕਤਵਰ ਚੀਜ਼ਾਂ ਖੇਤੀਬਾੜੀ ਦੇ ਲਈ, ਆਪਣੀ ਬਾਗ ਬਗੀਚੀ ਦੇ ਲਈ, ਸਾਡੇ ਘਰ ਦੀ ਬਗੀਚੀ ਦੇ ਲਈ। ਇਹ ਜਿਨ੍ਹਾਂ ਦੇ ਫਲ ਸਬਜ਼ੀਆਂ ਨਹੀਂ ਲੱਗਦੇ, ਉਹਨਾਂ ਨੂੰ ਕੀ ਕੀ ਪਾਣਾ ਆ, ਕੀ ਨਹੀਂ ਪਾਣਾ, ਉਹ ਵੀ organic ਤਰੀਕੇ ਦੇ ਨਾਲ, ਜਿਹੜੀ ਤਜਰਬੇ ਅਨੁਸਾਰ ਮੈਂ ਤੁਹਾਨੂੰ ਦੱਸਣ ਲੱਗਾ, ਜੋ ਅਸੀਂ ਆਪਣੇ ਆਪਣੇ ਬੂਟਿਆਂ ਨੂੰ ਪਾਈਦਾ, ਆਪਣੀ ਬਗੀਚੀ ਨੂੰ ਪਾਈਦਾ। ਆਹ ਦੇਖ ਲਓ ਸਾਡੇ ਕੋਲ ਕੀ ਕੀ ਸਮਾਨ ਨੇ, ਕਿੱਦਾਂ ਕਿੱਦਾਂ ਵਰਤਣੇ ਆ। ਵੀਡੀਓ ਨੂੰ ਪੂਰਾ ਦੇਖਿਓ। ਆ ਸਾਡੇ ਕੋਲ ਪਾਥੀਆਂ ਪਈਆਂ, ਸਾਡੇ ਕੋਲ ਸਵਾਹ ਪਈ ਆ, ਖੱਟੀ ਲੱਸੀ ਪਈ ਆ, ਦਹੀਂ ਪਿਆ ਦੋਸਤੋ, ਆ ਫਟਕੜੀ ਪਈ ਆ ਤੇ ਆ ਹਲਦੀ ਪਈ ਆ, ਆ ਥੱਲੇ ਹਿੰਗ ਪਈ ਆ। ਤੇ ਇਹਨੂੰ ਕਿਹੜੀ ਕਿਹੜੀ ਜਗ੍ਹਾ ਵਰਤਣਾ ਤੇ ਕਿਹੜੇ ਕਿਹੜੇ ਮੌਸਮ ਦੇ ਵਿੱਚ ਵਰਤਣਾ ਤੇ ਕਿਹੜੀ ਕਿਹੜੀ ਚੀਜ਼ ਲਈ ਵਰਤਣਾ, ਉਹ ਸਾਰੀ ਜਾਣਕਾਰੀ ਆਪਾਂ ਇਹਦੇ ਵਿੱਚ ਦੇਣ ਲੱਗੇ ਹਾਂ। ਤੇ ਹੁਣ ਜਾਣਕਾਰੀ ਨੂੰ ਸੁਣਿਓ ਦੋਸਤੋ ਬਿਨਾਂ ਸਕਿਪ ਕੀਤੇ। ਦੋਸਤੋ, ਜੇਕਰ ਤੁਹਾਡੇ ਨਿੰਬੂ ਨਹੀਂ ਲੱਗਦੇ, ਨਿੰਬੂ ਨੂੰ ਫੁੱਲ ਨਹੀਂ ਆਉਂਦੇ ਆ, ਦੇਖੋ ਜੇਕਰ ਫੁੱਲ ਆਵੇਗਾ ਤਾਂ ਹੀ ਫਲ ਆਵੇਗਾ। ਤੇ ਮੈਂ ਤੁਹਾਨੂੰ ਅੱਜ ਇੱਕ ਐਸਾ ਦੇਸੀ ਸੌਖਾ ਤਰੀਕਾ ਲੱਗਾ ਦੱਸਣ, ਜਿਹਦੇ ਨਾਲ ਤੁਹਾਡੇ ਨਿੰਬੂਆਂ ਦੇ, ਮੈਂ ਕਹਿੰਦਾ ਇੱਕ ਬੂਟੇ ਨੂੰ ਅੰਬਾਰ ਲੱਗ ਜਾਵੇਗਾ। ਤੁਸੀਂ ਪੁਰਾਣੀਆਂ ਵੀਡੀਓ ਦੇਖਿਆ ਹੋਣਾ ਸਾਡੇ ਕਿੰਨੇ ਨਿੰਬੂ ਲੱਗਦੇ ਆ ਬਾਈ, ਇਹਦਾ ਵੀ ਕਾਰਨ ਆਹ ਦੇਖੋ, ਸਭ ਤੋਂ ਪਹਿਲਾਂ ਤਾਂ ਸਮੇਂ ਸਿਰ ਇਹਦੀ ਕਟਿੰਗ ਜ਼ਰੂਰੀ ਆ, ਕਿਉਂਕਿ ਹੁਣ ਜਦੋਂ ਨਾ ਇਹਦੇ ਫੁੱਟੇ ਫੁੱਟਣਗੇ ਨਾ, ਦੇਖੋ ਆ ਦੇਖੋ ਜਿਹੜੇ ਨਵੇਂ ਤਣੇ ਆਣਗੇ ਉਹਦੇ ਵਿੱਚ ਨਿੰਬੂ ਨੂੰ ਫਲਾਕਾ ਪੈਣ ਦੇ ਜ਼ਿਆਦਾ ਸੰਭਾਵਨਾ ਹੁੰਦੀ ਆ। ਤੇ ਪਰ ਜੇਕਰ ਫਿਰ ਵੀ ਤੁਹਾਡੇ ਨਿੰਬੂ ਨਹੀਂ ਲੱਗਦੇ, ਸੋ ਦੋਸਤੋ ਆਹ ਇੱਕ ਚੀਜ਼ ਮੈਂ ਤੁਹਾਨੂੰ ਲੱਗਾ ਦੱਸਣ, ਤੇ ਇਸ ਚੀਜ਼ ਨੂੰ ਨਾ ਜ਼ਰੂਰ ਪਾਣਾ ਆਪਣੇ ਇਸ ਨਿੰਬੂ ਦੀਆਂ ਜੜ੍ਹਾਂ ਦੇ ਵਿੱਚ। ਸੋ ਇਹ ਜਿਹੜਾ ਪਦਾਰਥ ਹੈ ਉਹ ਹੈ ਕੀ ਆ? ਇਹਦਾ ਕੰਮ ਹੈ ਦੋਸਤੋ, ਇਹ ਹੈਗੀ ਆ ਫਟਕੜੀ, ਤੇ ਫਟਕੜੀ ਆਪਾਂ ਇਹਦੀਆਂ ਜੜ੍ਹਾਂ ਦੇ ਵਿੱਚ ਪਾਵਾਂਗੇ ਤੇ ਉਹਨੂੰ ਫਿਰ ਗੁੱਡਾਂਗੇ। ਤੇ ਇਹ ਪਾਣ ਦਾ ਕਾਰਨ ਕੀ ਆ, ਮੈਂ ਤੁਹਾਨੂੰ ਲੌਜਿਕ ਲੱਗਾ ਦੱਸਣ। ਦੋਸਤੋ, ਇਹਦੇ ਵਿੱਚ ਜਿਹੜੀ ਕੀ ਆ ਫਾਸਫੋਰਸ, ਅਮੋਨੀਆ ਜਿਹੜੀ ਕੀ ਆ ਬਹੁਤ ਮਾਤਰਾ ਦੇ ਵਿੱਚ ਹੁੰਦੀ ਆ, ਤੇ ਇਹ ਜਿਹੜੇ ਨਾ ਆਪਣੇ ਫੁੱਲ ਆ, ਫਲਦਾਰ ਜਿਹੜੇ ਬੂਟੇ ਆ, ਤੇ ਉਹਨਾਂ ਨੂੰ ਇਹ ਸਭ ਤੋਂ ਵੱਧ ਤੱਤ ਚਾਹੀਦਾ ਹੁੰਦਾ। ਔਰ ਇਹ ਪਾਣੀ ਕਿੰਨੀ ਮਾਤਰਾ ਦੇ ਵਿੱਚ, ਜਿਵੇਂ ਆ ਤੁਸੀਂ ਬੂਟਾ ਦੇਖ ਰਹੇ ਹੋ, ਇਹਦਾ ਸਾਈਜ਼ ਦੇਖ ਰਹੇ ਹੋ, ਤੇ ਮੈਂ ਦੋਸਤੋ ਸਿਰਫ ਔਰ ਸਿਰਫ ਜਿਹਨੂੰ ਕਹਿ ਲਓ ਵੀ ਅੱਧਾ ਚਮਚ ਹੀ ਇਹਦੇ ਵਿੱਚ ਪਾਵਾਂਗਾ। ਅੱਧਾ ਚਮਚ ਇਹਦੀਆਂ ਜੜ੍ਹਾਂ 'ਚ ਪਾ ਕੇ ਇਹਦੀ ਗੁਡਾਈ ਕਰਾਂਗਾ, ਔਰ ਗੁਡਾਈ ਕਰਨ ਤੋਂ ਬਾਅਦ ਇਹਨੂੰ ਆਪਾਂ ਪਾਣੀ ਲਾਵਾਂਗੇ ਦੋਸਤੋ। ਤੇ ਇਹਦੇ ਨਾਲ ਕੀ ਹੋਵੇਗਾ, ਤੇ ਜਿਹੜੇ ਇਹਦੇ ਤੱਤਾਂ ਦੀ ਘਾਟ ਹੈ ਉਹ ਇਹਦੀ ਪੂਰੀ ਹੋਵੇਗੀ। ਤੇ ਬਾਕੀ ਦੋਸਤੋ ਤੁਸੀਂ ਇਹਦੇ ਵਿੱਚ ਜਿਹੜੀ organic ਖਾਦ ਆ ਪਾ ਲਓ ਚਾਹੇ ਤੁਸੀਂ ਦੋਸਤੋ, ਤੁਸੀਂ ਨਾ ਜਿਹੜਾ ਜਦੋਂ ਅੱਧਾ ਚਮਚ ਪਾਣਾ, ਉਸ ਤੋਂ ਬਾਅਦ ਤੁਸੀਂ ਇਹਨੂੰ ਨਿਊਟ੍ਰੀਸ਼ਨ ਦੇ ਸਕਦੇ ਹੋ, ਜਿਵੇਂ ਕਿ ਆਪਾਂ ਖਾਦ ਪਾ ਲਈਏ, ਰੂੜੀ ਪਾ ਲਈਏ, ਜੋ ਵੀ ਤੁਹਾਨੂੰ ਚੰਗਾ ਲੱਗਦਾ ਤੁਸੀਂ ਪਾ ਸਕਦੇ ਆ। ਉਹ ਇਹਦੀਆਂ ਜੜ੍ਹਾਂ 'ਚ ਪਾ ਕੇ ਇਹਨੂੰ ਸਪਰੇਅ ਕਰ ਸਕਦੇ ਆ ਤੁਸੀਂ ਉੱਪਰ ਜਿਹੜੇ ਕੀ ਆ ਤੱਤਾਂ ਦਾ, ਉਹ ਵੀ ਮੈਂ ਤੁਹਾਨੂੰ ਤੱਤ ਦੱਸਾਂਗਾ ਤੁਸੀਂ ਕਿਹੜੇ ਕਿਹੜੇ ਤੱਤਾਂ ਦਾ ਸਪਰੇਅ ਕਰ ਸਕਦੇ ਆ ਜਿਹਦੇ ਨਾਲ ਤੁਹਾਡਾ ਫੁੱਲ ਆ ਝੜੇਗਾ ਨਹੀਂ। ਸੋ ਦੂਜਾ ਸਭ ਤੋਂ ਪਹਿਲਾਂ ਆਪਾਂ ਫਟਕੜੀ ਪਾਵਾਂਗੇ, ਤੇ ਫਟਕੜੀ ਪਾਉਣ ਤੋਂ ਬਾਅਦ ਅਸੀਂ ਆ ਦੇਖੋ ਇਹਨੂੰ ਗੁੱਡ ਦੇਵਾਂਗੇ, ਤੇ ਗੁੱਡਣ ਤੋਂ ਬਾਅਦ ਤੇ ਆਪਾਂ ਇਹਨੂੰ ਪਾਣੀ ਲਾਵਾਂਗੇ। ਦੋਸਤੋ ਆਹ ਦੇਖੋ ਫਟਕੜੀ ਨੂੰ ਤੁਸੀਂ ਇਸ ਹਿਸਾਬ ਨਾਲ ਪਾਣਾ ਆ ਵੀ ਜਿਹੜਾ ਕਿ ਥੋੜਾ ਥੋੜਾ ਇਹ ਸਾਰੇ ਪਾਸੇ ਖਿਲਰ ਜਾਵੇ, ਔਰ ਇਹਨੂੰ ਬਾਅਦ ਵਿੱਚ ਤੁਸੀਂ ਇਹਨੂੰ ਮਿੱਟੀ ਨੂੰ ਰਲਾਣਾ ਆ, ਚੰਗੀ ਤਰ੍ਹਾਂ ਗੁਡਾਈ ਕਰਨੀ ਹੈ ਇਹਦੀ। ਗੁਡਾਈ ਕਰਨ ਤੋਂ ਬਾਅਦ ਦੋਸਤੋ ਤੁਸੀਂ ਇਹਦੇ ਵਿੱਚ ਪਾਣੀ ਪਾਣਾ ਆ, ਤੇ ਪਾਣੀ ਲਾਉਣ ਤੋਂ ਬਾਅਦ ਤੁਸੀਂ ਇਹਨੇ ਦਸ ਦਿਨ ਦੇ ਵਿੱਚ ਦੇਖਿਓ ਕਿ ਤੁਹਾਡੇ ਜਿਹੜਾ ਨਿੰਬੂਆਂ ਦਾ ਬੂਟਾ ਆ ਤੇ ਜਿਹਨੂੰ ਫਲ ਨਹੀਂ ਲੱਗ ਰਿਹਾ ਸੀ ਉਹਨੂੰ ਫਲ ਵੱਧ ਲੱਗੇਗਾ, ਤੇ ਤੁਸੀਂ ਇਸ ਦੇ ਵਿੱਚ ਫਰਕ ਦੇਖੋਗੇ। ਆ ਦੇਖੋ ਦੋਸਤੋ ਪੁਰਾਣੇ ਨਿੰਬੂ ਹਜੇ ਵੀ ਲੱਗੇ ਹੋਏ ਨੇ ਤੇ ਤੁਹਾਡੇ ਸਾਹਮਣੇ ਆ।
ਤੇ ਇਹ ਜਿਹੜਾ ਕੀ ਆ ਹੁਣ ਨਵਾਂ ਫਲ ਨਾਲ ਦੀ ਨਾਲ ਹੋਰ ਆ ਰਿਹਾ ਹੈ, ਤੇ ਇਹ ਫਲ ਥੋੜੇ ਦਿਨਾਂ ਤੱਕ ਇੰਨਾ ਕੁ ਆਵੇਗਾ ਵੀ ਜਿਹਦੀ ਗਿਣਤੀ ਕਰਨੀ ਮੁਸ਼ਕਲ ਆ, ਔਰ ਨਿੰਬੂ ਹੱਦ ਤੋਂ ਵੱਧ ਲੱਗਣਗੇ। ਦੋਸਤੋ, ਫਟਕੜੀ ਦੇ ਵਿੱਚ ਜੋ ਪੋਟਾਸ਼ੀਅਮ ਔਰ ਐਲੂਮੀਨੀਅਮ ਆ ਨਾ, ਬੂਟੇ ਦੀ ਖੁਰਾਕ ਆ ਇਹ, ਤੇ ਇਸ ਫਲਦਾਰ ਬੂਟੇ ਦੀ ਖੁਰਾਕ ਆ, ਤੇ ਕਈ ਵਾਰ ਖੁਰਾਕ ਦੀ ਕਮੀ ਹੋਣ ਕਾਰਨ ਵੀ ਬੂਟੇ ਨੂੰ ਫਲ ਨਹੀਂ ਲੱਗਦਾ, ਕਿਉਂਕਿ ਉਹਦੀ ਜਿਹੜੀ ਕਿ ਕਮਜ਼ੋਰੀ ਹੈ ਨਾ, ਜਦੋਂ ਖੁਰਾਕ ਨਹੀਂ ਮਿਲੇਗੀ ਤਾਂ ਉਹ ਫਲ ਨਹੀਂ ਦੇਵੇਗਾ। ਸੋ ਇਸ ਕਰਕੇ ਆਪਣੀ ਮਿੱਟੀ ਦਾ ਪੀਐਚ ਲੈਵਲ ਵੀ ਚੈੱਕ ਕਰਾਇਓ ਕਿ ਉਹ ਛੇ ਤੋਂ ਉੱਪਰ ਹੋਵੇ, ਤੇ ਜੇਕਰ ਉਹ ਛੇ ਤੋਂ ਥੱਲੇ ਆ ਮਿੱਟੀ ਦਾ ਪੀਐਚ ਲੈਵਲ, ਤੇ ਆਪਣੇ ਉਹਦੇ ਅਨੁਸਾਰ ਤੁਸੀਂ ਉਹਦੇ ਵਿੱਚ ਜਿਹੜੇ ਤੱਤ ਆ ਤੁਸੀਂ ਪਾ ਸਕਦੇ ਆ। ਤੱਤਾਂ ਦੀ ਪੂਰਤੀ ਕਿਵੇਂ ਕਰਨੀ ਆ ਉਹ ਤੁਸੀਂ ਹੁਣ ਤੁਹਾਨੂੰ ਉਹ ਵੀ ਜਾਣਕਾਰੀ ਦਿੰਨੇ ਆ, ਤੇ ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ। ਲਓ ਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੇਸੀ ਢੇਰ ਬਣਾਉਣਾ ਤੇ ਦੇਸੀ ਫੰਗੀਸਾਈਡ ਬਣਾਉਣਾ ਤੁਹਾਨੂੰ ਲੱਗਾ ਦੱਸਣ, ਜਿਹੜਾ ਕਿ ਸਭ ਤੋਂ ਸੌਖਾ ਆ। ਅਸੀਂ ਆਪਣੇ ਘਰ ਦੀ ਬਗੀਚੀ ਦੇ ਵਿੱਚ ਉਹਨਾਂ ਦੀਆਂ ਫਸਲਾਂ ਦੀ ਆਪਣੇ ਦੀ ਦੇਖ ਰੇਖ ਕਰ ਸਕਦੇ ਹਾਂ ਬਿਨਾਂ ਕੈਮੀਕਲ ਤੋਂ, ਤੇ ਸਿਰਫ ਸਾਨੂੰ ਜਿਹੜੇ ਘਰੇਲੂ ਉਪਚਾਰ ਦੀ ਜ਼ਰੂਰਤ ਆ ਦੋਸਤੋ। ਤੇ ਇਹ ਦੋਸਤੋ ਜਿਹੜਾ ਘਰੇਲੂ ਉਪਚਾਰ ਹੈ, ਅਸੀਂ ਸਿਰਫ ਥੋੜੇ ਜਿਹੇ ਆਪਣੇ ਐਫਰਟ ਲਗਾ ਕੇ ਅਸੀਂ ਕਰ ਸਕਦੇ ਹਾਂ। ਦੋਸਤੋ, ਸਾਨੂੰ ਕੀ ਚਾਹੀਦਾ? ਦੇਖੋ ਦੋਸਤੋ, ਖੱਟੀ ਲੱਸੀ ਪਈ ਆ ਸਾਡੇ ਕੋਲ, ਆ ਗੱਡ ਤਾ ਸਵਾਹ ਦੇ ਵਿੱਚ ਗਲਾਸ ਅਸੀਂ, ਇਹਦੇ ਵਿੱਚ ਦੋਸਤੋ ਹੈਗੀ ਆ ਹਿੰਗ, ਤੇ ਨਾਲ ਹੈਗੀ ਆ ਦੋਸਤੋ ਇਹਦੇ ਵਿੱਚ ਪਾਈ ਹੋਈ ਅਸੀਂ ਹਲਦੀ। ਤੇ ਇਹਦਾ ਅਸੀਂ ਪ੍ਰਯੋਗ ਕਿਵੇਂ ਕਰਨਾ ਇਹਨਾਂ ਤਿੰਨਾਂ ਚੀਜ਼ਾਂ ਦਾ? ਸਭ ਤੋਂ ਵੱਡੀ ਗੱਲ ਆ, ਖੱਟੀ ਲੱਸੀ ਤੁਹਾਡੀ ਆ ਜਿਹੜੀ ਕਿ ਪੰਜ ਚਾਰ ਦਿਨ ਪੁਰਾਣੀ ਪਈ ਹੋਣੀ ਚਾਹੀਦੀ ਆ, ਤੇ ਇਹ ਨਾ ਹੋਵੇ ਕਿ ਤੁਸੀਂ ਸਵੇਰ ਨੂੰ ਜਾਂ ਸ਼ਹਿਰੋਂ ਉੱਥੋਂ ਪੈਕਟ ਫੜ ਲਿਆਂਦਾ ਤੇ ਤੁਸੀਂ ਕਹੋ ਜੀ ਅਸੀਂ ਸਬਜ਼ੀ ਦੇ ਉੱਪਰ ਸਪਰੇਅ ਕਰਨਾ, ਤੇ ਇਹ ਇਹ ਕੰਮ ਜਿਹੜਾ ਕੀ ਆ ਪ੍ਰੋਪਰ ਨਹੀਂ ਕਰੇਗਾ। ਕੰਮ ਕਦੋਂ ਕਰੇਗਾ? ਤੁਸੀਂ ਦੋਸਤੋ ਇਹਨੂੰ ਜਿਹੜਾ ਕੀ ਆ ਇੱਕ ਹਫ਼ਤਾ ਲਗਾਤਾਰ ਕਹਿ ਸਕਦੇ ਆ ਕਿ ਚੌਥੇ ਪੰਜਵੇਂ ਦਿਨ ਸਪਰੇਅ ਕਰਨਾ ਇਸ ਚੀਜ਼ ਦਾ। ਉਹ ਕੀ ਕੀ ਪਾਣਾ ਇਹਦੇ ਵਿੱਚ ਮੈਂ ਤੁਹਾਨੂੰ ਦੱਸਣ ਲੱਗਾ। ਤੇ ਦੋਸਤੋ, ਜਿਵੇਂ ਤੁਸੀਂ ਕੀ ਦੇਖ ਸਕਦੇ ਆ, ਇਹ ਇਸ ਚੀਜ਼ ਦਾ ਪ੍ਰਯੋਗ ਕਰਨ ਦੇ ਲਈ ਪਹਿਲਾਂ ਇਹਦੀ ਮਾਤਰਾ ਬੜੀ ਜਿਹੜੀ ਕਿ ਅਹਿਮ ਆ, ਉਹ ਮਾਤਰਾ ਦੇ ਬਾਰੇ ਸੁਣ ਲਓ। ਤੇ ਦੋਸਤੋ, ਜਿਵੇਂ ਕਿ ਆ ਸਾਡੇ ਕੋਲ ਹੈਗਾ ਸੋਲਾਂ ਲੀਟਰ ਵਾਲਾ ਕੈਨ, ਠੀਕ ਹੈ ਜੀ। ਸੋਲਾਂ ਲੀਟਰ can ਦੇ ਵਿੱਚ ਜਿਹੜੀ ਕਿ ਤੁਸੀਂ ਘੱਟੋ ਘੱਟ ਵੀ ਛੇ ਤੋਂ ਸੱਤ ਸੌ ਐਮ ਐਲ ਜਿਹੜੀ ਕਿ ਆ ਉਹ ਲੱਸੀ ਪਾਣੀ ਹੈ ਇਹਦੇ ਵਿੱਚ। ਤੇ ਦੋਸਤੋ, ਦੂਜੀ ਹੈਗੀ ਆ ਸਾਡੇ ਕੋਲ ਹਲਦੀ। ਹਲਦੀ ਹੈ ਜਿਹੜੀ ਕਿ ਆਪਾਂ ਇਹਦੇ ਵਿੱਚ ਦਸ ਗ੍ਰਾਮ ਪਾਵਾਂਗੇ, ਤੇ ਜਿਹੜੀ ਹਿੰਗ ਆ ਤੇ ਉਹ ਆਪਾਂ ਢਾਈ ਗ੍ਰਾਮ ਪਾਵਾਂਗੇ, ਠੀਕ ਹੈ ਜੀ, ਇਸ ਇਹ ਸੋਲਾਂ ਲੀਟਰ ਦੇ ਲਈ। ਬਾਕੀ ਦੋਸਤੋ ਤੁਸੀਂ ਪਾਣੀ ਹੈ ਜਿਹੜਾ ਸੋਲਾਂ ਲੀਟਰ ਪਾ ਕੇ ਤੁਸੀਂ ਸਪਰੇਅ ਕਰ ਲੈਣਾ। ਤੇ ਜੇਕਰ ਤੁਹਾਡੇ ਕੋਲ ਘਰ ਦੇ ਵਿੱਚ ਜਿਹੜੇ ਬੂਟੇ ਤੁਹਾਡੇ ਘੱਟ ਆ, ਤੇ ਤੁਸੀਂ ਪਾਣੀ ਉਸ ਹਿਸਾਬ ਨਾਲ ਪਾ ਕੇ ਆਪਣੀ ਮਾਤਰਾ ਜਿਹੜੀ ਘਟਾ ਲਿਓ। ਤੇ ਮੈਂ ਤੁਹਾਨੂੰ ਸੋਲਾਂ ਲੀਟਰ ਦੇ ਹਿਸਾਬ ਦੇ ਨਾਲ ਤੁਹਾਨੂੰ ਮੈਂ ਦੱਸ ਦਿੱਤਾ, ਦੁਬਾਰਾ ਫੇਰ ਦੱਸ ਦਿੰਨਾ। ਤੇ ਜਿਹੜੀ ਦਸ ਗ੍ਰਾਮ ਹਲਦੀ ਆ ਤੇ ਢਾਈ ਗ੍ਰਾਮ ਹਿੰਗ ਆ ਤੇ ਛੇ ਸੌ ਐਮ ਐਲ ਲੱਸੀ ਆ ਖੱਟੀ, ਠੀਕ ਹੈ ਜੀ। ਤੇ ਤੁਸੀਂ ਇਹ ਪੰਪ ਦੇ ਵਿੱਚ ਪਾ ਲੈਣੀ ਆ। ਤੇ ਦੋਸਤੋ ਆ ਹਿੰਗ ਵੀ ਵਿੱਚੇ ਪਾ ਲੈਣੀ ਆ, ਤੇ ਇਹਨੂੰ ਵੀ ਰਲਾ ਕੇ ਜਿਹੜਾ ਕੀ ਆਪਣਾ ਤੇ ਵਿੱਚੇ ਹਲਦੀ ਇਹਨੂੰ ਰਲਾ ਲੈਣਾ, ਤੇ ਰਲਾਉਣ ਤੋਂ ਬਾਅਦ ਚੰਗੀ ਤਰ੍ਹਾਂ ਤੇ ਇਹਨੂੰ ਜਿਹੜਾ ਤੁਸੀਂ ਸਪਰੇਅ ਕਰਨਾ ਆ। ਤੇ ਦੋਸਤੋ ਸਪਰੇਅ ਕਰਨ ਦੇ ਲਈ ਤੇ ਇਹਨੂੰ ਇੱਦਾਂ ਪਹਿਲਾਂ ਚੰਗੀ ਤਰ੍ਹਾਂ ਹਿਲਾ ਲੈਣਾ, ਤੇ ਇਹ ਨਾ ਹੋਵੇ ਕਿਤੇ ਵੀ ਤੁਸੀਂ ਇਹਨੂੰ ਵਿੱਚ ਇੱਕ ਜਗ੍ਹਾ ਤੁਹਾਡੇ ਪਿਆ ਰਹੇ।
ਇਸ ਤੋਂ ਬਾਅਦ ਤੁਸੀਂ ਸਪਰੇਅ ਕਰੋਗੇ ਤੇ ਤੁਹਾਨੂੰ ਜਿਹੜਾ ਫਰਕ ਦਿਖੂਗਾ। ਤੇ ਇੱਕ ਪਾਸੇ ਤੁਸੀਂ ਸਪਰੇਅ ਇਹਦਾ ਕਰ ਲਿਓ ਤੇ ਦੂਜੇ ਪਾਸੇ ਦੋਸਤੋ ਤੁਸੀਂ ਕੈਮੀਕਲ ਦਾ ਕਰ ਲਿਓ, ਤੇ ਇਹਨੇ ਕਮ ਸੇ ਕਮ ਜੇਕਰ ਇਹ ਸਲੋ ਕੰਮ ਕਰਦਾ ਆ ਤੇ ਤੁਹਾਨੂੰ ਜਿਹੜਾ ਕੀ ਆ ਖਾਣ ਦੀ, ਤੁਸੀਂ ਚੀਜ਼ ਖਾਣੀ ਆ, ਸਬਜ਼ੀ ਖਾਣੀ ਆ, ਤੇ ਤੁਹਾਨੂੰ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੋਵੇਗਾ, ਕਿਉਂਕਿ ਹਿੰਗ ਦੇ ਵਿੱਚ ਜਿਹੜੀ ਹਿੰਗ ਆ ਉਹਦੇ ਵਿੱਚ ਇੰਨੀ ਕੀ ਤੇਜ਼ ਸਮੈਲ ਹੁੰਦੀ ਆ ਉਹਦੀ, ਤੇ ਉਹ ਜਿਹੜੀ ਕਿ ਜਿਹਦੇ ਨਾਲ ਬਿਮਾਰੀ ਦਾ ਅਟੈਕ ਹੁੰਦਾ ਉਸ ਸੁੰਡੀ ਦਾ, ਉਸ ਭੁੰਡੀ ਦਾ, ਉਹ ਆ ਕੇ ਉੱਪਰ ਬਹਿੰਦੀ ਆ। ਉਸ ਤੋਂ ਬਾਅਦ ਸਾਰੀ ਪ੍ਰਕਿਰਿਆ ਇਹ ਸ਼ੁਰੂ ਹੁੰਦੀ ਹੈ, ਕਿਉਂਕਿ ਇਹ ਮੌਸਮ ਹੀ ਐਸਾ ਆ, ਇਹਦੇ ਵਿੱਚ ਇਹ ਜ਼ਰੂਰੀ ਨਹੀਂ ਹੈਗਾ ਕਿ ਤੁਹਾਡੇ ਘਰ ਹੀ ਆ, ਸਾਰਿਆਂ ਦੇ ਘਰ ਦੋਸਤੋ ਇਹ ਚੀਜ਼ ਆਉਂਦੀ ਆ, ਸਾਰਿਆਂ ਦੇ ਖੇਤਾਂ ਵਿੱਚ ਆਉਂਦੀ ਆ। ਸੋ ਕਈ ਕਿਉਂਕਿ ਸਾਡੀ ਭੱਜ ਦੌੜ ਵਾਲੀ ਜ਼ਿੰਦਗੀ ਆ ਤੇ ਸਾਨੂੰ ਹੁਣ ਇੱਦਾਂ ਲੱਗਦਾ ਵੀ ਅਸੀਂ ਦਵਾਈ ਸ਼ਹਿਰੋਂ ਲੈ ਕੇ ਆਈਏ ਤੇ ਦਵਾ ਦਵਾ ਆਪਾਂ ਸਪਰੇਅ ਕਰ ਦਈਏ। ਸੋ ਉਹ ਵੀ ਕਰਨਾ ਠੀਕ ਆ ਭਾਈ, ਕਰਦੇ ਆ ਜਿਹੜੇ ਕਰਦੇ, ਪਰ ਕਈ ਦੋਸਤ ਐਸੇ ਆ ਕਿਹੜੇ ਕਹਿੰਦੇ ਵੀ ਜੇਕਰ ਖਾਣਾ ਆ ਤਾਂ ਆਪਾਂ organic ਹੀ ਖਾਵਾਂਗੇ ਤੇ ਨਹੀਂ ਆਪਾਂ ਬਾਜ਼ਾਰੋਂ ਹੀ ਲੈ ਆਉਂਦੇ, ਘਰ ਬੀਜਣ ਦਾ ਫਾਇਦਾ ਕੀ ਆ। ਜੇਕਰ ਤੁਸੀਂ ਕੋਈ ਚੀਜ਼ ਘਰ ਬੀਜੀ ਆ ਤੇ ਉਹਦਾ ਫਾਇਦਾ ਤਾਂ ਹੀ ਆ ਨਾ ਦੋਸਤੋ ਜੇਕਰ ਤੁਸੀਂ ਉਹਨੂੰ ਕੈਮੀਕਲ ਤੋਂ ਰਹਿਤ ਰੱਖ ਸਕੋਗੇ। ਤੇ ਜੇਕਰ ਅਸੀਂ ਕੈਮੀਕਲ ਹੀ ਖਾਣਾ ਆ ਫਿਰ ਤਾਂ ਅਸੀਂ ਸ਼ਹਿਰੋਂ ਲਿਆ ਕੇ ਲੈ ਆਉਂਦੇ, ਫਿਰ ਤਾਂ ਅਸੀਂ ਇੰਨੇ ਐਫਰਟ ਕਰਨ ਦੀ ਜ਼ਰੂਰਤ ਕੋਈ ਨਹੀਂ ਹੈਗੀ। ਸੋ ਦੋਸਤੋ ਇਹ ਹੋ ਗਿਆ ਤੁਹਾਡਾ ਫੰਗੀਸਾਈਡ ਦਾ, ਤੁਹਾਡਾ ਜਿਹੜਾ ਕੀ ਆ ਆ ਛੋਟੀਆਂ-ਮੋਟੀਆਂ ਬਿਮਾਰੀਆਂ ਤੋਂ ਆਉਣ ਤੋਂ ਪਹਿਲਾਂ ਇਸ ਚੀਜ਼ ਨੂੰ ਤੁਸੀਂ ਸਪਰੇਅ ਕਰਨਾ ਔਰ ਸਪਰੇਅ ਹਫ਼ਤੇ ਬਾਅਦ ਤੁਸੀਂ ਕਰਨਾ ਦੋਸਤੋ, ਤੇ ਰੈਗੂਲਰ ਕਰਦੇ ਰਹਿਣਾ। ਤੇ ਬਾਕੀ ਦੋਸਤੋ ਅਸੀਂ ਤੁਹਾਨੂੰ ਹੁਣ ਜਿਹੜਾ ਕੀ ਆ ਦੱਸਣ ਲੱਗਿਆ ਦੇਸੀ ਢੇਰ ਕਿਵੇਂ ਬਣਾਉਣਾ ਤੇ ਇਸ ਢੇਰ ਨੂੰ ਤੁਸੀਂ ਆਪਣੀ ਜਿਹੜੀ ਘਰੇਲੂ ਬਗੀਚੀ ਇਹਦੇ ਵਿੱਚ ਯੂਜ਼ ਕਿਵੇਂ ਕਰਨਾ ਔਰ ਇਹਦਾ ਕੰਮ ਕੀ ਆ। ਤੇ ਇਹ ਦੋਸਤੋ ਤੁਹਾਨੂੰ ਸਾਰੀਆਂ ਚੀਜ਼ਾਂ ਬਾਰੇ ਇਹ ਹੁਣੇ ਤੁਹਾਨੂੰ ਨਾਲ ਦੀ ਨਾਲ ਆਪਾਂ ਜਾਣਕਾਰੀ ਦੇ ਰਹੇ ਹਾਂ ਦੋਸਤੋ। ਰਾਖ ਨੂੰ ਖਾਕ ਸਮਝਣ ਵਾਲੇ ਇਹ ਭੁੱਲ ਜਾਣ ਕਿ ਇਹਦੇ ਵਿੱਚ ਕੁਝ ਨਹੀਂ ਹੈਗਾ, ਇਹਦੇ ਵਿੱਚ ਦੋਸਤੋ ਬਹੁਤ ਕੁਝ ਹੈ। ਜੇਕਰ ਤੁਹਾਨੂੰ ਇਸ ਚੀਜ਼ ਦੀ ਨੌਲੇਜ ਆ ਤੇ ਇਸ ਚੀਜ਼ ਦੀ ਨੌਲੇਜ ਸਾਨੂੰ ਤਾਂ ਹੋਵੇਗੀ ਜੇਕਰ ਅਸੀਂ ਇਹਦੇ ਬਾਰੇ ਜਾਣਾਂਗੇ, ਤੇ ਜੇਕਰ ਸਾਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਆ ਤੇ ਦੋਸਤੋ ਇਹ ਸਵਾਹ ਦੀ ਚੁਟਕੀ ਆ, ਇਹ ਉੱਡ ਜਾਵੇਗੀ, ਠੀਕ ਆ। ਤੇ ਇਹਦੇ ਵਿੱਚ ਤੁਸੀਂ ਹੁਣ ਜਿਹੜਾ ਸਵਾਹ ਦੀ ਚੁਟਕੀ ਇਹ ਉਡਾਈ ਆ, ਤੇ ਇਹਦੇ ਵਿੱਚ ਦੋਸਤੋ ਤੁਸੀਂ ਜਿਹੜਾ ਉਡਾਇਆ ਹੈਗਾ ਫਾਸਫੋਰਸ, ਇਹਦੇ ਵਿੱਚ ਕੈਲਸ਼ੀਅਮ, ਇਹਦੇ ਵਿੱਚ ਪੋਟਾਸ਼ੀਅਮ, ਇਹਦੇ ਵਿੱਚ ਮੈਗਨੀਸ਼ੀਅਮ, ਇਹਦੇ ਵਿੱਚ ਤੁਸੀਂ ਬੋਰੋਨ, ਇਹਦੇ ਵਿੱਚ ਤੁਸੀਂ ਸਿਲੀਕੋਨ, ਆਹ ਚੀਜ਼ਾਂ ਤੁਸੀਂ ਇਹਦੇ ਵਿੱਚ ਉਡਾ ਰਹੇ ਆ ਦੋਸਤੋ। ਤੁਹਾਨੂੰ ਦੇਖਣ ਨੂੰ ਲੱਗ ਰਿਹਾ ਹੋਵੇਗਾ ਜੀ ਇਹ ਸਵਾਹ ਉੱਡ ਰਹੀ ਆ, ਤੇ ਪਰ ਇਹਦੇ ਵਿੱਚ ਇਹ ਇੰਨੇ ਤੱਤ ਤੁਸੀਂ ਉਡਾ ਰਹੇ ਆ। ਤੇ ਜੇਕਰ ਤੁਸੀਂ ਇਹਨੂੰ ਸਵਾਹ ਸਮਝਦੇ ਆ ਤੇ ਤੁਹਾਡੀ ਬਹੁਤ ਵੱਡੀ ਗਲਤੀ ਆ। ਖੇਤੀ ਕਰਦੇ ਹੋਏ ਤੇ ਘਰ ਦੇ ਵਿੱਚ ਬਗੀਚੀ ਹੋਵੇ ਤੇ ਤੁਹਾਡੇ ਕੋਲ ਸਵਾਹ ਜਿਹੜੀ ਵੇਸਟ ਜਾਵੇ ਤੇ ਐਦਾਂ ਤਾਂ ਦੋਸਤੋ ਫਿਰ ਸਭ ਤੋਂ ਵੱਡੀ ਗਲਤੀ ਆ ਇਹ। ਤੇ ਇਸ ਨੂੰ ਅਸੀਂ ਵਰਤਣਾ ਕਿਵੇਂ ਆ? ਸਭ ਤੋਂ ਪਹਿਲਾਂ ਦੋ ਤਰੀਕੇ ਆ ਇਹਦੇ ਵਰਤਣ ਦੇ। ਤੇ ਇੱਕ ਤਾਂ ਦੋਸਤੋ ਅਸੀਂ ਇਹਨੂੰ ਉਸ ਵੇਲੇ ਵਰਤ ਸਕਦੇ ਹਾਂ ਜਦੋਂ ਅਸੀਂ ਆਪਣਾ ਬਿਜਾਈ ਕਰ ਰਹੇ ਹੁੰਦੇ ਹਾਂ ਘਰ ਦੇ ਵਿੱਚ, ਮਤਲਬ ਕਿ ਆ ਦੇਖੋ ਬੇਲ ਬੂਟੇ ਲਾ ਰਹੇ ਹਾਂ, ਤੇ ਬੇਲ ਬੂਟੇ ਲਾਉਣ ਤੋਂ ਪਹਿਲਾਂ ਤੁਸੀਂ ਇਹਨੂੰ ਦੋਸਤੋ ਜ਼ਮੀਨ ਦੇ ਵਿੱਚ ਰਲਾ ਸਕਦੇ ਆ ਤੇ ਬਾਅਦ ਵਿੱਚ ਤੁਸੀਂ ਆਪਣੇ ਬੇਲ ਬੂਟੇ ਲਾ ਸਕਦੇ ਆ। ਸਭ ਤੋਂ ਪਹਿਲਾ ਸੌਖਾ ਤਰੀਕਾ ਇਹ ਆ।
ਪਰ ਜੇਕਰ ਤੁਸੀਂ ਮੰਨ ਲਓ ਕਿ ਉੱਕ ਗਏ, ਭਾਈ ਸਾਤੋਂ ਇਹ ਪਈ ਨਹੀਂ ਸਵਾਹ, ਤੇ ਇਹ ਤੱਤ ਆ ਜਿਹੜੇ ਤੁਹਾਡੇ ਅਧੂਰੇ ਰਹਿ ਗਏ। ਅਧੂਰੇ ਤੱਤਾਂ ਦਾ ਮਤਲਬ ਹੈ ਤੁਹਾਡੇ ਬੂਟਿਆਂ ਨੂੰ ਬਿਮਾਰੀਆਂ ਔਰ ਤੁਹਾਨੂੰ ਸਪਰੇਅ ਔਰ ਖੇਚਲ ਕਰਨੀ ਪਵੇਗੀ, ਤੇ ਤੁਹਾਡੇ ਜਿਹੜੇ ਬੂਟਿਆਂ ਦੇ ਉੱਪਰ ਕੀਤੀ ਹੋਈ ਮਿਹਨਤ ਆ ਉਹ ਤੁਹਾਨੂੰ ਫਲ ਆ ਪੂਰਾ ਨਹੀਂ ਮਿਲੇਗਾ, ਕਿਉਂਕਿ ਜੇਕਰ ਉਸ ਬੂਟੇ ਨੂੰ ਖੁਰਾਕ ਹੀ ਨਹੀਂ ਮਿਲੇਗੀ। ਸੋ ਇਸ ਦੇ ਲਈ ਸਭ ਤੋਂ ਪਹਿਲਾਂ ਤਾਂ ਜਿਹੜਾ ਕਿ ਤੁਹਾਡੇ ਘਰ ਦੇ ਵਿੱਚ ਜਿੰਨਾ ਵੀ ਵੇਸਟੇਜ ਪਿਆ ਤੇ ਉਹਨੂੰ ਤੁਸੀਂ ਆਪਣੇ ਯੂਜ਼ ਦੇ ਵਿੱਚ ਲਿਆ ਸਕਦੇ ਆ ਢੇਰ ਦੇ ਰੂਪ ਦੇ ਵਿੱਚ। ਤੇ ਢੇਰ ਦੇ ਰੂਪ ਦੇ ਵਿੱਚ ਉਹਨੂੰ ਬਣਾਉਣਾ ਕਿਵੇਂ ਆ ਤੇ ਮੈਂ ਤੁਹਾਨੂੰ ਹੁਣ ਉਹਦੇ ਬਾਰੇ ਵੀ ਜਾਣਕਾਰੀ ਦੇ ਰਿਹਾ। ਤੇ ਉਸ ਤੋਂ ਪਹਿਲਾਂ ਜਿਹੜੀ ਸੁਆਹ ਵਾਲੀ ਪੂਰੀ ਪ੍ਰਕਿਰਿਆ ਸੁਣ ਲਓ। ਸੁਆਹ ਨੂੰ ਤੁਸੀਂ ਜਿਹੜਾ ਕੀ ਆ ਦੋਸਤੋ, ਪਹਿਲਾ ਤਰੀਕਾ ਤੁਹਾਨੂੰ ਮੈਂ ਦੱਸ ਦਿੱਤਾ ਕਿ ਮਿੱਟੀ 'ਚ ਰਲਾ ਕੇ, ਤੇ ਦੂਜਾ ਤਰੀਕਾ ਹੈਗਾ ਦੋਸਤੋ ਕਿ ਤੁਸੀਂ ਇੱਕ ਪਾਣੀ ਵਾਲਾ ਡਰੰਮ ਲਵੋ ਤੇ ਪਾਣੀ ਦੇ ਡਰੰਮ ਦੇ ਵਿੱਚ ਇਸ ਸੁਆਹ ਨੂੰ ਤੁਸੀਂ ਪਾ ਦਿਓ, ਤੇ ਜਿੰਨੀ ਤੁਹਾਡੀ ਹੈਗੀ ਆ ਨਾ ਤੁਹਾਡੇ ਕੋਲ ਆਪਣਾ ਬੂਟਿਆਂ ਦੀ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਦੇ ਨਾਲ ਤੁਸੀਂ ਇਹਨੂੰ ਪਾ ਸਕਦੇ ਆ। ਤੇ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਤੁਸੀਂ ਦਸ ਕਿੱਲੋ ਪਾ ਲਓ, ਜਿੰਨੀ ਤੁਹਾਡੀ ਹਿੰਮਤ ਆ ਤੁਸੀਂ ਪਾ ਲਓ। ਪੰਜ ਦਸ ਕਿੱਲੋ ਪਾ ਕੇ ਪਾਣੀ ਦੇ ਵਿੱਚ ਉਹਨੂੰ ਚੌਵੀ ਘੰਟੇ ਤੁਸੀਂ ਦੋਸਤੋ ਪਿਆ ਰਹਿਣ ਦੇਣਾ ਇਸ ਪਾਣੀ ਨੂੰ। ਆ ਦੇਖੋ, ਪਾਣੀ ਦੇ ਵਿੱਚ ਆਪਾਂ ਪਾਤੀ ਆ, ਤੇ ਇਹਦੇ ਵਿੱਚ ਜਿਹੜਾ ਕੀ ਆ ਪਾਣੀ ਦੇ ਵਿੱਚ ਪਾਣ ਦੇ ਨਾਲ ਕੀ ਹੋਵੇਗਾ ਤੇ ਘੱਟੋ ਘੱਟ ਵੀ ਇਹ ਚੌਵੀ ਘੰਟੇ ਤੋਂ ਘੰਟੇ ਆ ਨਾ ਦੋਸਤੋ ਵਿੱਚ ਪਈ ਰਹੇਗੀ, ਔਰ ਜਿੰਨੇ ਵੀ ਇਹਦੇ ਵਿੱਚ ਮਿਨਰਲਸ ਹੋਣਗੇ ਉਹ ਸਾਰੇ ਇਸ ਪਾਣੀ ਦੇ ਵਿੱਚ ਆ ਜਾਣਗੇ। ਤੇ ਸੁਆਹ ਆ ਜਿਹੜੀ ਤੁਸੀਂ ਇਹਨੂੰ ਪਾਣੀ ਨੂੰ ਵਿੱਚੇ ਹੀ ਪਾਣੀ ਤੇ ਵਿੱਚੇ ਸੁਆਹ, ਤੇ ਦੋਸਤੋ ਇਹਦਾ ਤੁਸੀਂ ਆਪਣੇ ਬੂਟਿਆਂ ਦੇ ਉੱਪਰ ਸਪਰੇਅ ਕਰ ਸਕਦੇ ਆ ਪਾਣੀ ਦੇ ਰੂਪ ਦੇ ਵਿੱਚ, ਪਾਣੀ ਦੇ ਰੂਪ ਦੇ ਵਿੱਚ ਇਹਨੂੰ ਪਾਣੀ ਵੀ ਦੇ ਸਕਦੇ ਆ। ਉਹ ਤੁਹਾਡੀ ਹਿੰਮਤ ਆ ਵੀ ਤੁਸੀਂ ਬੂਟਿਆਂ ਦੇ ਉੱਪਰ ਕਿੰਨੀ ਵਧੀਆ ਤਰੀਕੇ ਨਾਲ ਇਹਦੀ ਸਪਰੇਅ ਕਰ ਸਕਦੇ ਆ, ਜਾਂ ਤੁਸੀਂ ਇਹਨੂੰ ਕਿਆਰੀ ਦੇ ਵਿੱਚ ਕਿੰਨੀ ਵਧੀਆ ਤਰੀਕੇ ਨਾਲ ਤੁਸੀਂ ਪਾ ਸਕਦੇ ਆ। ਸੋ ਜਿੰਨੇ ਵਧੀਆ ਤਰੀਕੇ ਨਾਲ ਤੁਸੀਂ ਇਹਨੂੰ ਬੂਟਿਆਂ ਨੂੰ ਫੀਡ ਦਓਗੇ, ਉਨੇ ਵਧੀਆ ਤਰੀਕੇ ਨਾਲ ਤੁਹਾਨੂੰ ਇਹ ਫਲ ਦੇਣਗੇ, ਚਾਹੇ ਉਹ ਸਬਜ਼ੀ ਹੋਵੇ ਤੇ ਚਾਹੇ ਉਹ ਫਲ ਹੋਣ। ਸੋ ਦੋਸਤੋ ਦੂਜਾ ਤਰੀਕਾ ਇਹਦਾ ਇਹ ਆ। ਤੇ ਹੁਣ ਦੋਸਤੋ ਤੁਹਾਨੂੰ ਮੈਂ ਜਿਹੜੀ ਕੀ ਆ ਆਸਾਨ ਵਿਧੀ ਦੱਸਣ ਲੱਗਾ ਇੱਕ ਦੇਸੀ ਢੇਰ ਬਣਾਉਣੇ ਦੀ, ਕਿ ਦੇਸੀ ਖਾਦ ਬਣਾਉਣੇ ਦੀ। ਸੋ ਉਹ ਵਿਧੀ ਨੂੰ ਵੀ ਤੁਸੀਂ ਸੁਣ ਕੇ ਹੀ ਜਾਣਾ ਦੋਸਤੋ, ਬਣੇ ਰਹੋ। ਦੋਸਤੋ ਜਿਹੜਾ ਕਿ ਦੇਸੀ ਵਿਧੀ ਦੇ ਨਾਲ ਤੁਸੀਂ ਦੇਸੀ ਖਾਦ ਬਣਾਉਣੀ, ਉਹ ਕਿਵੇਂ ਬਣਾਉਣੀ ਆ ਦੋਸਤੋ? ਸਾਡੇ ਕੋਲ ਹੈਗੀਆਂ ਪਾਥੀਆਂ ਤੇ ਜਿਨ੍ਹਾਂ ਨੂੰ ਆਪਾਂ ਉਪਲੇ ਕਹਿੰਦੇ ਆ। ਤੇ ਇਹ ਇਸ ਕੰਮ ਦੇ ਲਈ ਮੈਂ ਪਾਥੀਆਂ ਕਿਉਂ ਚੁਣੀਆਂ, ਮੈਂ ਤੁਹਾਨੂੰ ਇਹਦਾ ਕਾਰਨ ਲੱਗਾ ਦੱਸਣ। ਕਿਉਂਕਿ ਜਿਹੜਾ ਤਾਜ਼ਾ ਢੇਰ ਹੁੰਦਾ, ਤਾਜ਼ਾ ਗੋਬਰ ਹੁੰਦਾ ਆ ਪਸ਼ੂਆਂ ਦਾ ਦੋਸਤੋ, ਉਹਦੇ ਵਿੱਚ ਗੈਸ ਹੁੰਦੀ ਆ, ਤੇ ਇਹ ਪਾਥੀ ਆ ਜਿਹੜੀ ਸੁੱਕ ਚੁੱਕੀ ਆ। ਸੋ ਇਹਦਾ ਮਤਲਬ ਹੈ ਇਹਦੇ ਵਿੱਚੋਂ ਗੈਸ ਆ ਬਾਹਰ ਨਿਕਲ ਚੁੱਕੀ ਆ ਤੇ ਆਪਾਂ ਇਹਨੂੰ ਢੇਰ ਦੇ ਲਈ ਯੂਜ਼ ਕਰ ਸਕਦੇ ਆ। ਸਭ ਤੋਂ ਵੱਡਾ ਕਾਰਨ ਇਹ ਹੈ ਇਹਦਾ। ਤੇ ਜੇਕਰ ਤੁਹਾਡੇ ਕੋਲ ਸਾਲ ਪੁਰਾਣਾ ਢੇਰ ਪਿਆ, ਛੇ ਮਹੀਨੇ ਪੁਰਾਣਾ ਢੇਰ ਪਿਆ, ਤੇ ਤੁਸੀਂ ਉਹ ਵਰਤ ਸਕਦੇ ਆ। ਪਿੰਡਾਂ ਦੇ ਵਿੱਚ ਅਸੀਂ ਆਮ ਵਰਤਦੇ ਆ। ਤੇ ਪਰ ਇਹ ਜਿਹੜੀ ਪਾਥੀਆਂ ਵਾਲੀ ਟੈਕਨੋਲੋਜੀ ਹੈ, ਇਹ ਕਾਹਤੇ ਮੈਂ ਤੁਹਾਨੂੰ ਦੱਸਣ ਲੱਗਾ, ਕਿਉਂਕਿ ਸਾਨੂੰ ਉਹ ਦੋਸਤ ਸੁਣਦੇ ਆ ਜਿਹੜੇ ਆਪਣੇ ਸ਼ਹਿਰਾਂ ਦੇ ਵਿੱਚ ਬਾਗ ਬਗੀਚਿਆਂ, ਬਾਲਕੋਨੀਆਂ ਦੇ ਵਿੱਚ ਜਾਂ ਆਪਣੇ ਗਾਰਡਨ ਦੇ ਵਿੱਚ ਜਿਹੜਾ ਢੇਰ ਆ ਯੂਜ਼ ਕਰਦੇ ਆ, ਜਾਂ ਸਾਨੂੰ ਉਹ ਦੋਸਤ ਸਾਨੂੰ ਸੁਣਦੇ ਆ ਤੇ ਉਹਨਾਂ ਦੇ ਸੁਨੇਹੇ ਆਉਂਦੇ ਆ।
ਤੇ ਦੋਸਤੋ, ਅਸੀਂ ਇਹਨੂੰ ਪਾਤਾ ਜੀ ਪਾਣੀ ਦੇ ਵਿੱਚ, ਠੀਕ ਹੈ ਜੀ। ਤੇ ਇਹਦੇ ਚੰਗੀ ਤਰ੍ਹਾਂ ਤੁਸੀਂ ਪਾਣੀ ਦੇ ਰਿਕੁਆਇਰਮੈਂਟ ਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਆ ਦਸ, ਵੀਹ, ਪੰਜਾਹ, ਤੇ ਪਾਣੀ ਦਾ ਢੋਲ ਆ ਜਿਹੜਾ ਤੁਸੀਂ ਭਰ ਲੈਣਾ। ਤੇ ਦੋਸਤੋ, ਇਹਦੇ ਵਿੱਚ ਤੁਸੀਂ ਪਾਣਾ ਦਹੀਂ ਤੇ ਦੂਜਾ ਪਾਣਾ ਗੁੜ, ਠੀਕ ਹੈ ਜੀ। ਗੁੜ ਦੇ ਵਿੱਚ ਆਇਰਨ ਹੁੰਦਾ ਤੇ ਦਹੀਂ ਆ ਜਿਹੜਾ ਕੀ ਆ, ਇਹ ਬੈਕਟੀਰੀਆ ਕਹਿ ਲਓ ਵੀ ਉਹਨੂੰ ਵਧਾਣੇ ਦੇ ਵਿੱਚ ਕੰਮ ਕਰਦਾ, ਤੁਹਾਡਾ ਐਂਜ਼ਾਈਮ ਬਣਾਉਣੇ ਦੇ ਵਿੱਚ ਕੰਮ ਕਰਦਾ ਦੋਸਤੋ। ਤੇ ਪਰ ਇਸ ਪ੍ਰਕਿਰਿਆ ਨੂੰ ਜਿਹੜਾ ਕੀ ਆ ਥੋੜਾ ਸਮਾਂ ਲੱਗਦਾ ਦੋਸਤੋ, ਦਸ ਤੋਂ ਬਾਰਾਂ ਦਿਨ ਲੱਗ ਜਾਂਦੇ ਆ ਇਸ ਦੇਸੀ ਢੇਰ ਬਣਨੇ ਨੂੰ। ਔਰ ਜਦੋਂ ਇਹ ਢੇਰ ਆ ਜਿਹੜਾ ਬਣ ਕੇ ਦਸ ਦਿਨ ਤੋਂ ਬਾਅਦ ਜਿਹੜਾ ਪਾਣੀ ਆ ਉਹਨੂੰ ਨਿਤਾਰ ਲੈਣਾ, ਤੇ ਨਿਤਾਰ ਕੇ ਦੋਸਤੋ ਤੁਸੀਂ ਇਹਦਾ ਸਪਰੇਅ ਆਪਣੇ ਫਸਲਾਂ ਦੇ ਉੱਪਰ, ਆਪਣੇ ਸਬਜ਼ੀਆਂ ਦੇ ਉੱਪਰ ਕਰਨਾ ਆ। ਤੇ ਉਹ ਜਿਹੜਾ ਸਪਰੇਅ ਕਰਨਾ, ਤੇ ਉਸ ਸਪਰੇਅ ਨੂੰ ਦੋਸਤੋ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਕਿ ਤੁਸੀਂ ਉਹਨੂੰ ਉਹਦਾ ਇਕੱਲਾ ਇਕੱਲਾ ਨਹੀਂ ਪਾਣਾ, ਉਹਦੇ ਵਿੱਚ ਘੱਟੋ ਘੱਟ ਵੀ ਕਹਿ ਲਓ ਵੀ ਜੇਕਰ ਦਸ ਲੀਟਰ ਪਾਣੀ ਆ ਤਾਂ ਅੱਧਾ ਲੀਟਰ ਤੁਸੀਂ ਇਹਦਾ ਪਾਣੀ ਯੂਜ਼ ਕਰਨਾ ਜਿਹੜਾ ਇਹਦੇ ਵਿੱਚੋਂ ਅਸੀਂ ਨਿਤਾਰਨਾ ਆ, ਠੀਕ ਆ ਨਾ। ਤੇ ਇਹ ਜਿਹੜਾ ਕੀ ਆ, ਇਹਦੇ ਵਿੱਚ ਦਹੀਂ ਵੀ ਪਾਵਾਂਗੇ ਤੇ ਅਸੀਂ ਦੋਸਤੋ ਇਹਦੇ ਵਿੱਚ ਜਿਹੜਾ ਕੀ ਆ ਦੇਖੋ ਦਹੀਂ ਵੀ ਪਾਵਾਂਗੇ ਤੇ ਅਸੀਂ ਇਹਦੇ ਵਿੱਚ ਗੁੜ ਵੀ ਪਾਵਾਂਗੇ। ਤੇ ਗੁੜ ਆ ਜਿਹੜਾ ਤੁਸੀਂ ਘੱਟੋ ਘੱਟ ਵੀ ਦੋਸਤੋ ਇਹਦੇ ਵਿੱਚ ਤਿੰਨ ਤੋਂ ਚਾਰ ਕਿੱਲੋ ਤੁਸੀਂ ਪਾ ਸਕਦੇ ਆ। ਸੋ ਤੁਸੀਂ ਪਾਣੀ ਆ ਦੇਖ ਲਓ, ਮੇਰੇ ਕੋਲ ਇਹ ਪੰਜਾਹ ਕੁ ਲੀਟਰ ਦਾ ਹੋਣਾ, ਘੱਟੋ ਘੱਟ ਚਾਲੀ ਪੰਜਾਹ ਲੀਟਰ ਦਾ ਡਰਮ ਹੋਵੇਗਾ। ਸੋ ਇਹਦੇ ਵਿੱਚ ਚਾਰ ਤੋਂ ਪੰਜ ਕਿੱਲੋ ਅਸੀਂ ਗੁੜ ਪਾਵਾਂਗੇ ਤੇ ਇਹਦੇ ਵਿੱਚ ਘੱਟੋ ਘੱਟ ਅਸੀਂ ਕਿੱਲੋ ਡੇਢ ਕਿੱਲੋ ਦਹੀਂ ਪਾਵਾਂਗੇ ਤੇ ਇਹਦੇ ਵਿੱਚ ਬਾਕੀ ਪਾਥੀਆਂ ਜਾਂ ਆਪਣਾ ਘਰ ਦੇ ਸਾਡੇ ਜਿਹੜੇ ਕਿਚਨ ਦਾ ਵੇਸਟੇਜ ਆ ਅਸੀਂ ਉਹ ਵੀ ਵਿੱਚ ਪਾਵਾਂਗੇ ਇਹਦੇ। ਤੇ ਇਹਦਾ ਢੱਕਣ ਬੰਦ ਕਰਕੇ ਅਸੀਂ ਇਹਨੂੰ ਰੱਖ ਦੇਵਾਂਗੇ, ਘੱਟੋ ਘੱਟ ਦਸ ਤੋਂ ਪੰਦਰਾਂ ਦਿਨ ਲੱਗਣਗੇ। ਉਸ ਤੋਂ ਬਾਅਦ ਅਸੀਂ ਇਹਨੂੰ ਪਾਣੀ ਆ ਜਿਹੜਾ ਇਹਦਾ ਨਿਤਾਰਾਂਗੇ। ਪਾਣੀ ਨਿਤਾਰਨ ਤੋਂ ਬਾਅਦ ਅਸੀਂ ਉਸ ਪਾਣੀ ਨੂੰ ਜਿਹੜਾ ਕੀ ਆ ਪਾਣੀ ਦੇ ਨਾਲ ਰਲਾ ਕੇ ਅਸੀਂ ਹੋਰ ਥਾਂ ਆਪਣੀ ਫਸਲ ਦੇ ਉੱਪਰ ਸਪਰੇਅ ਕਰਾਂਗੇ, ਜਿਵੇਂ ਕਿ ਸਬਜ਼ੀਆਂ ਬੂਟੇ ਹੋ ਗਏ। ਤੁਹਾਡੇ ਕੋਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਕਿ ਵੱਡਾਂ ਆ ਜਾਣੀਆਂ, ਤੋਰੀਆਂ ਆ ਜਾਣੀਆਂ ਜਾਂ ਹੋਰ ਸ਼ਿਮਲਾ ਆ ਜਾਣੀਆਂ, ਮਿਰਚ ਆ ਜਾਣੀਆਂ। ਤੇ ਇਹ ਪਾਣੀ ਆ ਜਿਹੜਾ ਕੀ ਕਰੇਗਾ ਇਹ ਦੋਸਤੋ, ਉਹ ਉਹਨਾਂ ਦੇ ਵਿਟਾਮਿਨ ਪੂਰੇ ਕਰੇਗਾ, ਉਹਨਾਂ ਦੇ ਤੱਤ ਪੂਰੇ ਕਰੇਗਾ। ਸੋ ਉਹਦੇ ਨਾਲ ਹੈ ਜਿਹੜਾ ਕਿ ਆਉਣ ਵਾਲੀਆਂ ਬਿਮਾਰੀਆਂ ਉਹਨਾਂ ਤੋਂ ਉਹਨਾਂ ਨੂੰ ਬਚਾ ਕੇ ਰੱਖੇਗਾ, ਜਿਵੇਂ ਕਿ ਪੱਤੇ ਮੁੜ ਜਾਂਦੇ ਆ। ਸੋ ਇਹ ਇਹਦੇ ਵਿੱਚ ਇੰਨੀ ਤਾਕਤ ਆ। ਸੋ ਇਸ ਕਰਕੇ ਤੁਹਾਡੇ ਲਈ ਜਿਹੜੀ ਕਿ ਸਾਰੇ ਹੀ ਆਹ ਪ੍ਰਕਿਰਿਆ ਆਪਾਂ ਦੋਸਤੋ ਲੈ ਕੇ ਆਏ ਆ। ਆਹ ਦੇਖੋ ਖੱਟੀ ਲੱਸੀ ਵੀ ਪਈ ਆ ਤੇ ਤੁਸੀਂ ਇਹ ਖੱਟੀ ਲੱਸੀ ਵੀ ਯੂਜ਼ ਕਰ ਸਕਦੇ ਆ। ਦਹੀਂ ਯੂਜ਼ ਕਰ ਲਿਆ ਸੀ ਦੋਸਤੋ, ਇਹਦੇ ਵਿੱਚ ਗੁੜ ਯੂਜ਼ ਕਰ ਲਿਆ ਤੇ ਜੇਕਰ ਸੀਰਾ ਹੈ ਤਾਂ ਤੁਸੀਂ ਸੀਰਾ ਪਾ ਸਕਦੇ ਆ, ਪਾਥੀਆਂ ਪਾ ਕੇ, ਆਪਣੀ ਰਸੋਈ ਦੀ ਵੇਸਟੇਜ ਪਾ ਕੇ। ਪਰ ਜੇਕਰ ਅਸਲੀ ਇਹਨੂੰ ਆਪਾਂ ਨਾ ਇੱਕ ਤੋਂ ਡੇਢ ਮਹੀਨਾ ਰੱਖੀਏ ਤੇ ਫਿਰ ਇਹ ਦੋਸਤੋ ਸਭ ਤੋਂ ਵਧੀਆ ਪ੍ਰੋਡਕਟ ਬਣਦਾ, ਮਹਿੰਗੀ ਤੋਂ ਮਹਿੰਗੀ ਖਾਦ ਬਣ ਜਾਂਦੀ ਆ। ਤੇ ਪਰ ਆਪਾਂ ਇਹਨੂੰ ਜਿਹੜਾ ਕੀ ਆ ਪੰਦਰਾਂ ਤੋਂ ਵੀਹ ਦਿਨ ਦੇ ਬਾਅਦ 'ਚ ਆਪਾਂ ਇਹਨੂੰ ਯੂਜ਼ ਦੇ ਵਿੱਚ ਲੈ ਕੇ ਆਵਾਂਗੇ। ਸੋ ਧੰਨਵਾਦ ਦੋਸਤੋ, ਜਾਣਕਾਰੀ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ ਤੇ ਨਵੇਂ ਆਏ ਤਾਂ ਚੈਨਲ ਸਬਸਕ੍ਰਾਈਬ ਕਰਨਾ, ਕਿਉਂਕਿ ਦੋਸਤੋ ਤੁਹਾਡੇ ਵੱਲੋਂ ਦਿੱਤਾ ਹੋਇਆ ਹੌਸਲਾ ਸਾਨੂੰ ਫਿਰ ਤੁਹਾਡੇ ਲਈ ਇੱਦਾਂ ਦੀਆਂ ਜਾਣਕਾਰੀਆਂ ਇਕੱਠੀਆਂ ਕਰਕੇ ਆਪਾਂ ਉਹਨੂੰ ਪੇਸ਼ ਕਰਨ ਦਾ ਜਿਹੜਾ ਕੀ ਆ ਸਾਡੇ ਲਈ ਇੱਕ ਸਬੱਬ ਬਣਦਾ। ਉਹ ਸਬੱਬ ਤਾਂ ਹੀ ਬਣਦਾ ਜੇਕਰ ਤੁਸੀਂ ਸਾਨੂੰ ਪਿਆਰ ਬਖਸ਼ਦੇ ਆ ਤੇ ਤੁਹਾਡੇ ਜਿਹੜੇ ਸਵਾਲ ਆ ਜਿਹੜੇ ਉਹਨਾਂ ਦੇ ਅਸੀਂ ਉੱਤਰ ਦੇ ਪਾਉਂਦੇ ਆ, ਤਾਂ ਜੋ ਤੁਸੀਂ ਵੀ ਆਪਣੇ ਘਰ ਦੇ ਵਿੱਚ ਜਿਹੜੀ ਕੀ ਆ ਬਗੀਚੀ ਆ, ਆਪਣੀ ਬਾਲਕੋਨੀ ਦੇ ਵਿੱਚ ਜਾਂ ਆਪਣੇ ਗਾਰਡਨ ਦੇ ਵਿੱਚ ਆ ਸਬਜ਼ੀਆਂ ਜੋਗਾ ਥਾਂ ਬਣਾ ਸਕੋ ਤੇ ਤੰਦਰੁਸਤ ਰਹਿ ਸਕੋ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ।
ਇਹੀ ਸਭ ਤੋਂ ਵੱਡੀ ਕਮਾਈ ਹੈ ਦੋਸਤੋ। ਸਤਿ ਸ਼੍ਰੀ ਅਕਾਲ, ਧੰਨਵਾਦ।